ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਫੁੱਲ ਵੀਡੀਓ ਕੱਲ ਨੂੰ ਆਊਗੀ, ਠੀਕ ਹੈ ਜੀ। ਪਿੰਡ ਸੁਰ ਸਿੰਘ ਖੜੇ ਆ, ਸੁੱਖ ਦੇ ਕੋਲ ਆਏ ਆ ਦੋਸਤੋ, ਵਪਾਰ ਦਾ ਵੀਰ ਦਾ ਕੰਮ ਆ। ਅੱਜ ਵੈਸੇ ਤਿੰਨ ਵੈੜਾਂ ਵਿਕਾਊ ਆ। ਇੱਕ ਪਹਿਲੇ ਨੰਬਰ ਤੇ ਤੁਸੀਂ ਵੈੜ ਦੇਖ ਰਹੇ ਜੇ, ਸੂਈ ਸਵਾਈ ਆ। ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਸੁੱਖ, ਕੀ ਹਾਲ ਆ?
ਵਧੀਆ ਵੀਰ ਜੀ।
ਲੈ ਵੀ ਸੁੱਖ, ਇਹ ਵੈੜ ਆਪਣੇ ਕੋਲ ਸੂਈ ਆ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਤੀਜਾ ਸੂਆ ਵੀਰ ਜੀ।
ਹਾਂ।
ਜਦੋਂ ਦਸ ਗਿਆਰਾਂ ਦਿਨ ਹੋਏ ਸੂਈ ਨੂੰ।
ਦਸ ਗਿਆਰਾਂ ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਵੱਛਾ ਇਹਦੇ?
ਮਗਰ ਵੱਛਾ।
ਠੀਕ ਆ, ਕਿੰਨਾ ਦੁੱਧ ਹੈ ਇਸ ਵਕਤ?
ਦੁੱਧ ਇਸ ਵੇਲੇ ਵੀਰ ਜੀ ਸਤਾਰਾਂ ਕਿਲੋ ਹੋਊਗਾ, ਆਪਾਂ ਸੋਲਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਆ ਠੀਕ ਆ, ਹੋਵੇ ਨਾ ਹੋਵੇ ਤੇ ਸਤਾਰਾਂ ਕਿਲੋ ਹੀ ਆ।
ਜਿਹੜਾ ਮੌਕੇ ਤੇ ਦੁੱਧ ਕੰਡੇ ਵਾਲਾ ਹੋਊਗਾ।
ਠੀਕ ਆ, ਸੋਲਾਂ ਦੀ ਗਾਰੰਟੀ ਤੇ ਤਸੱਲੀ ਆ।
ਹਾਂਜੀ, ਚੋਵੇ ਖੜੇ ਵੀਰ ਭਰਾ ਮੇਰਾ ਵੀ ਆਣ ਕੇ।
ਲਓ ਜੀ, ਚਵਾਈ ਦੀ ਬਿਲਕੁਲ ਇੱਕ ਨੰਬਰ।
ਇੱਕ ਨੰਬਰ।
ਲੈ ਵੀ ਚਵਾਈ ਇੱਕ ਨੰਬਰ ਆ ਦੋਸਤੋ, ਹੋਵੇ ਨਾ ਤੇ ਸਤਾਰਾਂ ਕਿਲੋ ਹੀ ਆ, ਪਰ ਸੋਲਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰੋ। ਤੀਜਾ ਸੂਆ ਲਾ ਲਿਆ ਜੇ।
ਤੀਜਾ, ਪਿਓਰ ਤੀਜਾ,
ਬਾਕੀ ਦਸਾਂ ਦੀ ਗਿਆਰਾਂ ਦਿਨਾਂ ਦੀ ਸੂਈ ਆ, ਚਵਾਈ ਇੱਕ ਨੰਬਰ ਆ ਬਿਲਕੁਲ, ਜਿਹਨੂੰ ਕਹੇ ਰਹਿੰਦੇ ਵੀ ਬੰਬੇ ਪਾਸ।
ਬੰਬੇ ਪਾਸ।
ਬਾਕੀ ਵਜਨ ਵੇਟ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖ ਸਕਦੇ ਜੇ। ਆਹ ਦੇਖੋ ਜੀ, ਬਾਕੀ ਫਰੰਟ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਆਹ ਵੇਖੋ, ਆਹ ਚੈੱਕ ਕਰੋ, ਠੀਕ ਆ ਜੀ। ਸੋ ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ। ਬਾਕੀ ਗਰਮੀਆਂ ਦੀ ਜਿੰਦ ਜਾਣੀ ਆ ਆਲਵੇਜ਼, ਤੇ ਹਰੇਕ ਭਰਾ ਨੂੰ ਹੁੰਦਾ, ਠੀਕ ਆ ਜੀ, ਸੀਜ਼ਨ ਦੇ ਹਿਸਾਬ ਨਾਲ ਪਸ਼ੂ ਖਰੀਦਿਆ ਜਾਵੇ। ਬਾਕੀ ਵੈੜ ਚੰਗੀ ਆ, ਜਾਇਜ਼ ਰੇਟ ਆ, ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਸੋਲਾਂ ਕਿਲੋ ਦੁੱਧ ਤੇ ਸੁੱਖ ਮੁੱਲ ਕੀ ਕਰਤਾ ਇਹਦਾ?
ਮੁੱਲ ਸਾਢੇ ਚੁਤਾਲੀ ਹਜ਼ਾਰ, ਜੈਸ ਨੂੰ ਹੀ ਪਾਈ ਆਪਾਂ।
ਠੀਕ ਆ, ਸਾਢੇ ਚੁਤਾਲੀ ਹਾਂ ਨਾ ਆਈ ਆ।
ਹਾਂ ਨਾ ਹੀ, ਹਾਂ ਨਾ ਹੀ।
ਲਓ ਵੀ ਹਾਂ ਨਾ ਜਿਹੜੀ ਦੋਸਤੋ ਸਾਢੇ ਚੁਤਾਲੀ ਹਜ਼ਾਰ ਦੀ ਵੈੜ ਮਿਲੂਗੀ ਅੱਜ। ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਖਾਸ ਵਿਜ਼ਿਟ ਪਿੰਡ ਸੁਰ ਸਿੰਘ, ਠੀਕ ਆ ਜੀ। ਬਾਕੀ ਲੇਵੇ ਹਵਾਨੇ ਦੀ ਸਾਫ਼, ਠੰਡੀ ਧੀਰੀ, ਸੀਲ ਸਾਊ, ਵਰਾ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਹ ਦੇਖੋ, ਅਗਲੇ ਪਿਛਲੇ ਥਣਾਂ ਦੀ ਚਵਾਈ ਇੱਕ ਨੰਬਰ ਆ। ਜਿੱਦਾਂ ਮਰਜ਼ੀ ਮੇਰਾ ਭਰਾ, ਕੋਈ ਬੰਗਾ ਨਹੀਂ, ਕੋਈ ਢੰਗਾ ਨਹੀਂ, ਕੋਈ ਨਿਆਣਾ ਰੱਸੀ ਪਾਉਣ ਦੀ ਲੋੜ ਨਹੀਂ। ਠੀਕ ਆ ਜੀ, ਠੀਕ ਆ ਬਾਈ।
ਉਹਦਾ ਠੰਡੀ ਧੀਰੀ ਫੁੱਲ।